ਸਕਦੇ ਹੋ ਕਿਵੇਂ ਬੁਰੀ ਤਰ੍ਹਾਂ ਨਸ਼ਟ ਹੋ ਗਈ ਹੈ, ਸੜ ਕੇ ਸਵਾਹ ਹੋ ਗਈ ਆ। ਬੈੱਡ ਹੈ, ਬੈੱਡ ਵਿੱਚ ਕੁਝ ਵੀ ਨਹੀਂ ਬਚਿਆ।
ਦੇਖਿਆ ਤਾਂ ਲੋ ਲੀਟਰ ਚ ਅੱਗ ਜਾਂਦੀ ਸੀਗੀ।
ਅੱਛਾ, ਰੈਗੂਲੇਟਰ ਚੱਲ ਗਏ
ਹਾਂਜੀ, ਫਿਰ ਮੈਂ ਆਪਣੇ ਭਰਾ ਨੂੰ ਜਗਾਇਆ ਸੀਗਾ। ਉਹਨੇ ਜਦ ਜਗਿਆ ਸੀਗਾ, ਉਹ ਨੀਂਦ ਤੋਂ ਹੀ ਉੱਠਿਆ ਸੀਗਾ।
ਨਾ।
ਉੱਠ ਕੇ ਉਹਨੇ ਇਦਾਂ ਹੀ ਸਿਲੰਡਰ ਖਿੱਚਿਆ ਸੀਗਾ ਵਨ ਨੂੰ। ਸਿਲੰਡਰ ਖਿੱਚਦਾ ਖਿੱਚਦਾ ਫਿਰ ਅੱਗ ਹੀ ਵੜ ਗਈ।
ਅੱਛਾ, ਉੱਦਾਂ ਇਹਨੂੰ ਅੱਗ ਪੈ ਗਈ।
ਰਜਾਈ ਲੈ ਕੇ ਆਏ ਆ, ਕੱਪੜੇ ਸਫੇਦ ਦੇਵਾਂਗੇ ਨਿਆਣੇ ਦੇ ਪਾਣੇ ਵਾਲੇ ਸਾਰਿਆਂ ਨੂੰ।
ਜੀ।
ਕਮਰਾ ਮੈਂ ਦਿੰਦਾ ਰਹਿਣ ਨੂੰ,
ਕਮਰਾ ਦੇ ਦੋਗੇ ਰਹਿਣ ਨੂੰ?
ਉਹਨੇ ਰਹਿਣ ਨੂੰ ਤਾਂ ਕੁਆਟਰ ਮਿਲ ਗਿਆ, ਕੁਆਟਰ ਮਿਲਿਆ ਨਹੀਂ।
ਰਹਿਣ ਨੂੰ ਅਸੀਂ ਦੇਵਾਂਗੇ। ਨਹੀਂ ਮਿਲਿਆ, ਮੈਂ ਦਿੰਦਾ ਕਮਰਾ, ਇੱਧਰ ਹੀ ਹੈ,
ਕਿੱਥੇ ਆ?
ਆਹ ਦੇ ਕੋਲੇ ਹੀ ਆ, ਕੋਲੇ ਹੀ।
ਨੇੜੇ ਹੀ ਹੈਗਾ ਕਮਰਾ, ਮੈਂ ਦਿੰਦਾ।
ਚਲੋ, ਬਹੁਤ ਚੰਗੀ ਗੱਲ ਹੈ, ਬਹੁਤ ਮਿਹਰਬਾਨੀ ਤੁਹਾਡੀ। ਸੀਤ ਲਹਿਰ ਹੈ ਤਾਂ ਪਿੰਡ ਵਾਲੇ ਜਿਹੜੇ ਆ ਉਹ ਜਿਵੇਂ ਭਾਈ ਸਾਹਿਬ ਮਦਦ ਕਰਨ ਲਈ ਵੀ ਆਏ ਆ, ਤਾਂ ਜਿਹਦੀ ਜਿੰਨੀ ਹਿੰਮਤ ਹੈ ਉਨੀ ਮਦਦ ਕਰ ਰਹੇ ਆ।
ਫੋਨ 6 ਫੋਨ ਸੀਗੇ ਸਾਡੇ, ਸਾਰੇ 6 ਫੋਨ ਜਲ ਗਏ।
ਦਿਖਾਓ ਤਾਂ, ਆਹ ਫੋਨ ਹੈ ਜੀ, ਮੈਂ ਦਿਖਾ ਦੇਵਾਂ ਦਰਸ਼ਕਾਂ ਨੂੰ ਜਿਹੜੇ ਸਾਡੇ ਪਰਿਵਾਰਕ ਮੈਂਬਰ ਦੇਖ ਰਹੇ ਆ।
ਆਹ ਫੋਨ ਇਹ ਪਏ ਆ ਜੀ,
ਆ ਜੀ ਇਹਨਾਂ ਦੇ ਸਾਰੇ ਫੋਨ ਸੜ ਕੇ ਜਿਹੜੇ ਸਵਾਹ ਹੋ ਗਏ ਆ।
ਫੋਨ ਪਏ ਆ ਜੀ ਇਹ ਸਾਰੇ ਫੋਨ, 6-7 ਫੋਨ ਸੀਗੇ, ਸਾਰੇ ਹੀ ਜਲ
ਇੱਥੇ ਲੈ ਲਾਂਗੇ
ਉਹ ਇਹਨੇ ਨਿਆਣੇ ਮਟਰ ਤੋੜਦੇ ਆ।
ਕਰਕੇ ਸੀਗਾ, ਇਕੱਠੇ ਕਰਕੇ ਲੈ ਲਿਓ।
ਵੀ ਉੱਥੇ ਜਮਾ ਹੀ ਪਏ ਆ ਵੀ ਲੈ ਲੈਂਦੇ ਆ।
ਹਾਂਜੀ, ਜਮਾ ਕਰੇ।
ਬਹੁਤ ਨੁਕਸਾਨ ਹੋ ਗਿਆ ਹੈ
ਹਾਂਜੀ, ਨੁਕਸਾਨ ਬਹੁਤ ਹੋ ਗਿਆ ਜੀ,
ਸਾਰਾ, ਮਤਲਬ ਸੀਜ਼ਨ ਦੀ ਮਿਹਨਤ ਗਈ।
ਸਾਰੇ ਚੀਜ਼ਾਂ ਕੀ ਮਿਹਨਤ ਚਲ ਗਈ।
ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਅਸੀਂ ਜਾਡਲੇ ਵਿਖੇ ਮੌਜੂਦ ਹਾਂ। ਨਹਿਰ ਦੇ ਬਿਲਕੁਲ ਨਾਲ ਇੱਕ ਬੜੀ ਹੀ ਮੰਦਭਾਗੀ ਖਬਰ ਸਾਡੇ ਤੱਕ ਪਹੁੰਚੀ ਸੀ ਕਿ ਕਿਸੇ ਦੀ ਝੁੱਗੀ ਨੂੰ ਜਿਹੜੀ ਹੈ ਅੱਗ ਲੱਗ ਗਈ ਔਰ ਜਿਹੜੀ ਇਹ ਝੁੱਗੀ ਹੈ ਤੁਸੀਂ ਦੇਖ ਸਕਦੇ ਹੋ ਕਿਵੇਂ ਬੁਰੀ ਤਰ੍ਹਾਂ ਨਸ਼ਟ ਹੋ ਗਈ ਹੈ, ਸੜ ਕੇ ਸਵਾਹ ਹੋ ਗਈ ਆ। ਬੈੱਡ ਹੈ, ਬੈੱਡ ਵਿੱਚ ਕੁਝ ਵੀ ਨਹੀਂ ਬਚਿਆ ਔਰ ਉਹ ਸਾਈਕਲ ਆ, ਸਾਈਕਲ ਵੀ ਤੁਸੀਂ ਦੇਖੋ ਕਿ ਉਹਦੇ ਟਾਇਰ ਜਿਹੜੇ ਆ ਪੂਰੀ ਤਰ੍ਹਾਂ ਜਲ ਗਏ ਆ, ਥੱਲੇ ਇਕੱਲਾ ਰਿਮ ਰਿਮ ਰਹਿ ਗਿਆ, ਮੰਜਾ ਵੀ ਇੱਧਰ ਖਤਮ ਹੋ ਗਿਆ। ਲੇਕਿਨ ਗਨੀਮਤ ਇਹੀ ਹੈ ਕਿ ਜਾਨੀ ਕੋਈ ਨੁਕਸਾਨ ਨਹੀਂ ਹੋਇਆ, ਪਰ ਇਹਨਾਂ ਦਾ ਫਾਈਨੈਂਸ਼ੀਅਲੀ ਬਹੁਤ ਨੁਕਸਾਨ ਹੋਇਆ। ਔਰ ਤੁਹਾਨੂੰ ਪਤਾ ਕਿ ਇੱਕ ਘਰ ਇਸ ਟਾਈਮ ਠੰਡ 'ਚ, ਕੜਾਕੇ ਦੀ ਠੰਡ ਹੈ, ਸਖਤ ਸੀਤ ਲਹਿਰ ਹੈ ਔਰ ਬਿਲਕੁਲ ਨਹਿਰ ਦੇ ਨਾਲ ਇਹ ਲੋਕ ਰਹਿੰਦੇ ਆ ਤੇ ਮੁਸੀਬਤ ਹੋ ਜਾਂਦੀ ਹੈ ਕਿਉਂਕਿ ਰਾਤ ਨੂੰ ਨੀਂਦ ਤਾਂ ਆਪਣੇ ਬਿਸਤਰ ਤੇ ਆਉਂਦੀ ਹੈ, ਪਰ ਇਹਨਾਂ ਦਾ ਬਿਸਤਰ ਜਿਹੜਾ ਆ ਉਹ ਸੜ ਕੇ ਸਵਾਹ ਹੋ ਗਿਆ। ਬੱਚਿਆਂ ਦੇ ਕੱਪੜੇ ਸਾਰੇ ਜਿਹੜੇ ਉਹ ਵੀ ਜਲ ਕੇ ਸਵਾਹ ਹੋ ਗਏ, ਬੱਚਿਆਂ ਦੀਆਂ ਕਿਤਾਬਾਂ ਕਾਪੀਆਂ ਸਾਰਾ ਕੁਛ ਹੀ ਸਵਾਹ ਹੋ ਗਿਆ। ਉਹ ਪਿੱਛੇ ਉਹ ਆਧਾਰ ਕਾਰਡ, ਇਹਨਾਂ ਜਿੰਨੇ ਦਸਤਾਵੇਜ਼ ਆ ਸਾਰੇ ਸੜ ਕੇ ਸਵਾਹ ਹੋ ਗਿਆ। ਬਰਤਨ, ਤੁਸੀਂ ਇਹਨਾਂ ਦਾ ਚੁੱਲ੍ਹਾ ਦੇਖ ਸਕਦੇ ਹੋ, ਪਿੱਛੇ ਬੱਚੇ ਦੀਆਂ ਮੈਨੂੰ ਕਿਤਾਬਾਂ ਵੀ ਨਜ਼ਰ ਆ ਰਹੀਆਂ। ਮੇਰਾ ਖਿਆਲ ਇੱਧਰ ਇਹਨਾਂ ਦੀ ਰਸੋਈ ਹੋਵੇਗੀ ਤੇ ਸਬਜ਼ੀ ਸੁਬਜੀ ਸਾਰੀ ਸੜ ਕੇ ਸਵਾਹ ਹੋ ਗਈ ਹੈ, ਰਾਖ ਹੋ ਗਈ ਹੈ। ਤਾਂ ਇਹ ਜਿਹੜੀ ਬੀਬੀ ਹੈ ਇਹਦੀ ਇਹ ਝੁੱਗੀ ਸੀਗੀ। ਮੈਂ ਫਿਰ ਤੋਂ ਤੁਹਾਨੂੰ ਉਹੀ ਗੱਲ ਕਹਿਣੀ ਚਾਹੂੰਗਾ, ਸਾਹਮਣੇ ਬਿਲਕੁਲ ਨਹਿਰ ਹੈ ਔਰ ਸਖਤ ਸਖਤ ਸੀਤ ਲਹਿਰ ਹੈ, ਤਾਂ ਪਿੰਡ ਵਾਲੇ ਜਿਹੜੇ ਆ ਉਹ ਜਿਵੇਂ ਭਾਈ ਸਾਹਿਬ ਮਦਦ ਕਰਨ ਲਈ ਵੀ ਆਏ ਆ, ਤਾਂ ਜਿਹਦੀ ਜਿੰਨੀ ਹਿੰਮਤ ਹੈ ਉਨੀ ਮਦਦ ਕਰ ਰਹੇ ਆ। ਪਰ ਮੈਂ ਪੁੱਛ ਲੈਣਾ ਬੀਬੀ ਇਹ ਜੀ, ਆਓ ਦੇਖੋ ਮਦਦ ਕਰਨ ਆਏ ਆ, ਉਹ ਕਹਿੰਦੇ ਬੱਚਿਆਂ ਲਈ ਵੀ ਅਸੀਂ ਜ਼ਰੂਰ ਜਿਹੜੀ ਮਦਦ ਪਹੁੰਚਦੀ ਕਰ। ਜੀ ਜੀ ਜੀ, ਧੰਨਵਾਦ ਸਰ ਤੁਹਾਡਾ। ਪਿੰਡ ਦੇ ਹੋ ਤੁਸੀਂ?
ਹਾਂਜੀ, ਪਿੰਡ ਕੇ ਹੀ ਹੈ ਜੀ।
ਜੀ ਜੀ, ਚਲੋ ਬਹੁਤ ਸ਼ੁਕਰੀਆ ਸਰ। ਸਰ ਹੁਣੀ ਆਏ ਆ ਤੇ ਜੀ ਜੀ ਜੀ, ਰਜਾਈ ਲੈ ਇਸ ਕੜਾਕੇ ਦੀ ਠੰਡ 'ਚ ਇਹਨਾਂ ਲਈ ਜੀ ਜੀ ਰਜਾਈ ਦੀ ਮਦਦ ਲੈ ਕੇ।
ਸਿੱਧੀ ਹੋਏ।
ਕੀ ਕਹਿੰਦੇ ਤੁਸੀਂ?
ਹੈ ਜੀ?
ਕੀ ਕਹਿੰਦੇ?
ਕਿੱਦਾਂ?
ਕੀ ਰਜਾਈ ਲੈ ਕੇ ਆਏ ਹੋ?
ਰਜਾਈ ਲੈ ਕੇ ਆਏ ਆ, ਕੱਪੜੇ ਸਵੇਰ ਦੇਵਾਂਗੇ ਨਿਆਣੇ ਦੇ ਪਾਣੇ ਵਾਲੇ ਸਾਰਿਆਂ ਨੂੰ।
ਜੀ,
ਕਮਰਾ ਮੈਂ ਦਿੰਦਾ ਰਹਿਣ ਨੂੰ,
ਕਮਰਾ ਦੇ ਦੋਗੇ ਰਹਿਣ ਨੂੰ?
ਉਹਨੇ ਰਹਿਣ ਨੂੰ ਤਾਂ ਕੁਆਟਰ ਮਿਲ ਗਿਆ, ਕੁਆਟਰ ਮਿਲਿਆ ਨਹੀਂ?
ਰਹਿਣ ਨੂੰ ਅਸੀਂ ਦੇਵਾਂਗੇ। ਨਹੀਂ ਮਿਲਿਆ, ਮੈਂ ਦਿੰਦਾ ਕਮਰਾ, ਇੱਧਰ ਹੀ ਹੈ,
ਕਿੱਥੇ ਆ?
ਆਹ ਦੇ ਕੋਲੇ ਹੀ ਆ, ਕੋਲੇ ਹੀ।
ਨੇੜੇ ਹੀ ਹੈ ਬਸ।
ਚਲੋ ਬਹੁਤ ਚੰਗੀ ਗੱਲ ਹੈ, ਬਹੁਤ ਮਿਹਰਬਾਨੀ ਤੁਹਾਡੀ।
ਕਮਰਾ ਮੈਂ ਦਿੰਦਾ।
ਤੇ ਆਹ ਦੇਖੋ ਇਹ ਬੀਬੀ ਨੂੰ।
ਪਰਦੇਸੀ ਆ ਵਿਚਾਰੇ, ਜਿਹਨਾਂ ਮਦਦ ਅਸੀਂ ਨਹੀਂ ਕਹਿੰਦੇ, ਉਹ ਕਰਨੀ ਕਹਿੰਦੇ ਆ।
ਜੀ ਜੀ, ਹਾਂ ਜੀ ਜੀ ਜੀ,
ਗੱਲ ਤਾਂ ਇਹੀ ਆ, ਪਰਦੇਸੀਆਂ ਦੀ ਮਦਦ ਕਰਨੀ ਚਾਹੀਦੀ ਆ। ਇਹ ਤਾਂ ਸਾਡੇ ਨਿਆਣੇ ਆ, ਬੱਚਿਆਂ ਵਰਗੇ ਆ।
ਬਹੁਤ ਚੰਗੀ ਗੱਲ ਹੈ ਜੀ।
ਅੱਗੇ ਨੇ ਸੋਫਾ ਦਿੱਤਾ ਹੀ ਮੈਂ ਕਿਹਾ ਲਓ, ਉਹ ਸੋਫਾ ਹੀ ਜਲ ਗਿਆ ਵਿਚਾਰਾ, ਸਭ ਜਲ ਗਏ।
ਸਾਰਾ ਕੁਝ ਜਰ ਗਿਆ ਅੰਕਲ, ਇੱਕ ਜੋੜੀ ਕੱਪੜੇ ਵੀ ਨਹੀਂ ਬਚੇ ਨਿਆਣਿਆਂ ਕੇ।
ਉਹ ਕੱਪੜੇ ਤੇਰੇ ਸਵੇਰੇ ਦੇਣੇ ਪੁੱਤ।
ਕੋਈ ਨਹੀਂ, ਉਹ
ਨਹੀਂ ਬਿਸਤਰ ਨਹੀਂ ਉਸ ਤੱਕ ਕਿੰਨੀ ਠੰਡ ਪੈਂਦੀ ਹੈ।
ਕੋਈ ਨਹੀਂ ਬੇਬੀ, ਉਹ ਕਹਿੰਦੇ ਕਿ ਤੁਹਾਨੂੰ ਕੁਆਟਰ ਦੇ ਦਿੰਨੇ ਆ, ਉਹ ਤੁਹਾਡੇ ਲਈ ਰਜਾਈ ਲਿਆਏ ਆ, ਕਹਿੰਦੇ ਸਵੇਰ ਤੱਕ ਹੋਰ ਸਮਾਨ ਪਹੁੰਚਦਾ ਕਰ ਦਿੰਨੇ ਆ। ਅਸੀਂ ਵੀ ਅਪੀਲ ਕਰ ਦਿੰਨੇ ਆ ਜਾਡਲੇ ਤੋਂ ਜਿੰਨੇ ਸਾਡੇ ਭਰਾ ਆ, ਭੈਣਾਂ ਆ, ਜ਼ਰੂਰ ਤੁਹਾਡੀ ਮਦਦ ਹੋਵੇਗੀ। ਪਰ ਇੱਕ ਵਾਰੀ ਬੀਬੀ ਮਾੜਾ ਜਿਹਾ ਆਜੋ ਤੁਸੀਂ ਇੱਧਰ। ਨਹੀਂ ਇੱਦਾਂ ਨਹੀਂ, ਪੰਜਾਬੀ ਨਹੀਂ ਭੱਜਦੇ, ਪੰਜਾਬੀ ਮਦਦ ਕਰਦੇ ਆ ਪੂਰੀ। ਤੇ ਮੈਨੂੰ ਇਹ ਦੱਸੋ ਅੱਗ ਲੱਗੀ ਕਿਵੇਂ ਜੀ?
ਅੱਗ ਇਦਾਂ ਲੱਗੀ ਸੀਗੀ, ਅਸੀਂ ਮੈਂ ਰੋਟੀ ਬਣਾ ਕੇ ਹਟੀ, ਮੈਂ ਕਿਹਾ ਹੁਣ ਕੰਮ ਸੇ ਜਾਂਦੇ 8 ਵਜੇ, ਮੈंने ਕੀ ਚਾय ਵੀ ਬਣਾ ਦੇਵਾਂ।
ਹੂੰ ਹੂੰ
ਮੈਂ ਚਾय ਬਣਾ ਕੇ ਮਤਲਬ ਜਾਨੀ ਹੱਥ ਧੋਣ ਆਈ ਆਟੇ ਆਰੇ ਬਾਹਰ, ਮੈंने ਕਿ ਹੱਥ ਰੋਟੀ ਬਣਾਈ ਹੱਥ ਵੀ ਧੋ ਲੇਵਾਂ ਬਾਹਰ। ਫਿਰ ਮੈਂ ਜਦ ਮੈਂ ਰੋਟੀ ਬਣਾ ਕੇ ਹਟੀ ਹਾਂ ਤਾਂ ਅੰਦਰ ਗਈ, ਫਿਰ ਮੈਂ ਕਿਹਾ ਦੁੱਧ ਵੀ ਪਾ ਦੇਵਾਂ ਜਾ ਕੇ।
ਹੂੰ
ਫਿਰ ਦੇਖਿਆ ਤਾਂ ਲੋ ਲੀਟਰ ਚ ਅੱਗ ਜਾਂਦੀ ਸੀਗੀ।
ਅੱਛਾ, ਰੈਗੂਲੇਟਰ ਚੱਲ
ਹਾਂਜੀ, ਫਿਰ ਮੈਂ ਆਪਣੇ ਭਰਾ ਨੂੰ ਜਗਾਇਆ ਸੀਗਾ, ਉਹਨੇ ਜਦ ਜਗਿਆ ਸੀਗਾ, ਉਹ ਨੀਂਦ ਤੋਂ ਹੀ ਉੱਠਿਆ ਸੀਗਾ, ਉੱਠ ਕੇ ਉਹਨੇ ਇਦਾਂ ਹੀ ਸਿਲੰਡਰ ਖਿੱਚਿਆ ਸੀਗਾ ਬਾਹਰ ਨੂੰ, ਸਿਲੰਡਰ ਖਿੱਚਦਾ ਖਿੱਚਦਾ ਫਿਰ ਅੱਗ ਹੀ ਵੜ ਗਈ।
ਨਾ ਪੁੱਤ ਨਾ। ਹੂੰ ਹੂੰ ਹੂੰ
ਇਹਦਾ ਨਿਆਣੇ ਵੀ ਮੈਂ ਅੱਗ ਕੇ ਵਿੱਚੋਂ ਕੱਢੇ ਸੀਗੇ।
ਅੱਛਾ, ਇਹ ਮਤਲਬ ਆ ਵੀ ਦੇਖਦੇ ਆਪਾਂ ਕਿ ਆਹ ਪੱਤੇ ਸਾਰੇ ਜਲ ਗਏ, ਲਪਟਾ ਲੁਪਟਾ ਬਹੁਤ ਨਿਕਲਦੇ ਆ।
ਹਾਂਜੀ ਹਾਂਜੀ, ਲਪਟਾ ਬਹੁਤ ਉੱਚੀ ਸੀਗੀ, ਕੁਛ ਬਚਣ ਕਾ ਹਾਲ ਵੀ ਨਹੀਂ ਸੀਗਾ, ਨਿਆਣੇ ਮੇਰੇ ਬਚ ਜਾਣੇ ਹੈ।
ਹੂੰ ਹੂੰ
ਫਿਰ ਵੀ ਔਖੇ ਸੌਖੇ ਕਰਕੇ ਮੈਂ ਨਿਆਣੇ ਵੀ ਕੱਢੇ ਸੀਗੇ ਅੱਗ ਸੇ।
ਹੂੰ ਅੱਛਾ, ਬੱਚੇ ਕਿੰਨੇ ਤੁਹਾਡੇ?
ਤਾਂ ਤਿੰਨ ਹੈ ਜੀ।
ਤਿੰਨੇ ਬੱਚੇ ਅੰਦਰ ਹੀ ਸੀਗੇ?
ਹਾਂ, ਤਿੰਨ ਹੀ ਬੱਚੇ ਨੇ ਅੰਦਰ ਹੀ ਸੀਗੇ, ਪਰ ਆ ਵੀ ਇੱਥੇ ਹੀ ਸੀਗੇ, ਉਹ ਵੀ ਉੱਠੇ ਸੀਗੇ ਜਦ ਹੀ ਨੀਂਦ ਚ ਹੀ।
ਫਿਰ ਕੱਢੇ ਬੱਚੇ?
ਹਾਂਜੀ, ਜਦ ਮੈਂ ਰੌਲਾ ਪਾਇਆ ਹੈਗਾ ਜਦ ਉੱਠੇ ਸੀਗੇ।
ਹੂੰ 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 ਸਾਰਾ ਕੁਝ ਸੜ ਕੇ ਸੁਆਹ ਹੋ ਗਿਆ। ਉਹ ਬੱਚਿਆਂ ਦੀਆਂ ਵਰਦੀਆਂ ਵੀ ਪਿੱਛੇ ਮੈਂ ਦੇਖ ਰਿਹਾ।
ਹਾਂਜੀ ਹਾਂਜੀ, 1 ਲੱਖ ਰੁਪਈਆ ਸੀਗਾ, ਇਹ ਨਿਆਣਿਆਂ ਨੇ ਲਾ ਕੇ ਦਿੱਤਾ ਸੀਗਾ, ਕੱਲ ਕੰਮ ਸੇ ਆਏ ਸੀਗੇ, ਫਿਰ ਚਾਰ ਜਣੇ ਕਮਾਣੇ ਵਾਲੇ ਸੀਗੇ।
ਬੀਬੀ ਮਤਲਬ ਗੁੱਸਾ ਨਾ ਕਰਿਓ, ਪਰ ਤੁਸੀਂ ਕੰਮ ਲੇਬਰ ਦਾ ਕਰਦੇ ਹੋ, 1 ਲੱਖ ਰੁਪਈਆ?
ਹਾਂਜੀ। ਹਾਂਜੀ, ਜਦ ਕੰਮ ਕਰਦੇ ਠੇਕੇਦਾਰ ਕੇ ਨਾਲ, ਜਦੋਂ ਮਹੀਨਾ ਬਾਅਦ ਚ ਪੇਮੈਂਟ ਹੋਣੀ ਹੈ ਫਿਰ ਤਾਂ ਹੋਣੀ ਹੀ ਆ।
ਅੱਛਾ, ਮਹੀਨੇ ਬਾਅਦ।
ਹਾਂਜੀ, ਫਿਰ ਉਹ ਪੈਸੇ ਵੀ ਸੀਗੇ ਕਹਿੰਦੇ।
ਕਿੰਨੇ ਜਾਣੇ ਲੇਬਰ ਕਰਦੇ?
ਚਾਰ ਜਣੇ ਕੱਢਦੇ ਆ।
ਅੱਛਾ,
ਮੈਂ ਨਹੀਂ ਜਾਂਦੀ, ਬਾਕੀ ਬੰਦੇ ਬੰਦੇ ਜਾਂਦੇ ਹੈਗੇ।
ਫਿਰ ਚਾਰਾਂ ਦੀ ਪੇਮੈਂਟ ਸੀਗੀ?
ਹਾਂਜੀ, ਚਾਰਾਂ ਕੀ ਪੇਮੈਂਟ ਸੀਗੀ। ਫਿਰ ਕਹਿੰਦੇ ਕਹਿੰਦੇ ਰਾਤ ਹੋ ਗਈ, ਸਵੇਰ ਨੂੰ ਅਸੀਂ ਜਮਾ ਕਰ ਆਵਾਂਗੇ।
ਨਹੀਂ, ਇਹ ਲੱਖ ਕਹਿ ਰਹੀ ਨਾ, ਮੈਂ ਤਾਂ ਪੁੱਛ ਰਿਹਾ।
ਹਾਂਜੀ, ਕਹਿੰਦੇ ਸੀਗੇ, ਕਹਿੰਦੇ ਸਵੇਰ ਨੂੰ ਅਸੀਂ ਜਮਾ ਕਰ ਆਵਾਂਗੇ। ਮੈਂ ਕਿਹਾ ਕੋਈ ਨਹੀਂ, ਦੁਕਾਨ ਬੰਦ ਹੋ ਗਈ, ਸਵੇਰ ਨੂੰ ਕਰਿਆ, ਝੁੱਗੀ ਦਾ ਕੁਝ ਪਤਾ ਨਹੀਂ ਹੁੰਦਾ ਕਿਹੜਾ ਟਾਈਮ ਹੁੰਦਾ ਆ।
ਹਾਂ, ਵੀ ਕਈ ਵੇਲੇ ਮਾੜੇ ਬੰਦੇ ਦੀ ਨਿਗਾਹ ਵੀ ਹੁੰਦੀ ਆ।
ਇਹ ਗੱਲ ਹੋਈ ਸੀਗੀ। ਫਿਰ ਉਹ ਤਾਂ ਕਰਕੇ ਅੱਗ ਇਦਾਂ ਕਰਕੇ ਲੱਗੀ ਸੀਗੀ।
ਤਾਂ ਪੈਸੇ ਸਾਰੇ ਜਲ ਗਏ?
ਪੈਸੇ ਸਾਰੇ ਜਰ ਗਏ, ਥੋੜੇ ਜਿਹੇ ਹੀ ਬਚੇ 10-12 ਹਜ਼ਾਰ ਰੁਪਈਆ ਬਸ।
ਤੇ ਫੋਨ ਵੀ ਤੁਹਾਡੇ ਸਾਰੇ?
ਫੋਨ ਛੇ ਫੋਨ ਸੀਗੇ ਸਾਡੇ, ਸਾਰੇ ਛੇ ਫੋਨ ਜਲ ਗਏ।
ਦਿਖਾਓ ਤਾਂ, ਆਹ ਫੋਨ ਹੈ ਜੀ, ਮੈਂ ਦਿਖਾ ਦੇਵਾਂ ਦਰਸ਼ਕਾਂ ਨੂੰ ਜਿਹੜੇ ਸਾਡੇ ਪਰਿਵਾਰਕ ਮੈਂਬਰ ਦੇਖ ਰਹੇ ਆ।
ਆਹ ਫੋਨ ਇਹ ਪਏ ਆ ਜੀ,
ਆ ਜੀ ਇਹਨਾਂ ਦੇ ਸਾਰੇ ਫੋਨ ਸੜ ਕੇ ਜਿਹੜੇ ਸਵਾਹ ਹੋ ਗਏ ਆ।
ਆਹ ਫੋਨ ਪਏ ਆ ਜੀ। ਇਹ ਸਾਰੇ ਫੋਨ, ਛੇ ਸੱਤ ਫੋਨ ਸੀਗੇ, ਸਾਰੇ ਹੀ ਜਰ ਗਏ।
ਤੇ ਡਾਕੂਮੈਂਟ ਸਾਰੇ ਜਲ ਗਏ?
ਸਾਰੇ ਜਰ ਗਏ।
ਦਸਤਾਵੇਜ਼ ਨੇ, ਆਧਾਰ ਕਾਰਡ, ਪੈਨ ਕਾਰਡ ਵੀ,
ਸਾਰੇ ਕੁਛ, ਸਾਰੇ ਕੁਛ। ਮੁੰਡੇ 12ਵੀਂ ਚ ਪੜ੍ਹਦੇ ਸੀਗੇ, ਉਹਨਾਂ ਕੇ ਵੀ ਸਾਰੇ ਕੁਛ, ਸਾਰੇ ਕੁਛ ਜਰ ਗਿਆ ਉਹਨਾਂ ਕਾ ਵੀ।
ਸਰਟੀਫਿਕੇਟ ਜਲ ਗਏ। ਉਹ ਮੈਂ ਵਰਦੀਆਂ ਵੀ ਦੇਖ ਰਿਹਾ ਪਿੱਛੇ ਜਲ ਗਈਆਂ।
ਹਾਂਜੀ, ਨਿਆਣਿਆਂ ਦਾ ਸਾਰਾ ਕੁਛ ਜਰ ਗਿਆ, ਹੁਣ ਕੋਈ ਕਾਗਜ਼ ਵੀ ਨਹੀਂ ਬਚਿਆ ਸੀਗਾ।
10-15 मिनट में तो पूरा ही हो गया इतना, 10 मिनट में तो पूरा ही हो गया।
ਹਾਂ,
ਇੰਨਾ ਟਾਈਮ
ਪੂਰੀ ਸੜ ਕੇ ਸਵਾਹ।
पूरा किसी को टाइम ही नहीं मिला।
ਸਾਨੂੰ ਇੰਨਾ ਟਾਈਮ ਬਹੁਤ ਹੋ ਗਿਆ, ਇੰਨਾ ਟਾਈਮ ਵੀ ਨਹੀਂ ਲੱਗਿਆ, ਜਦੋਂ ਹੀ ਸੋ ਹੋ ਗਿਆ। ਜਲਦੀ ਆ ਗਏ ਸੇ, ਮੈਂ ਨਿਆਣੇ ਕੱਢੇ ਆ ਆਪਣੇ।
ਚਲੋ ਇੰਨਾ ਸ਼ੁਕਰ ਬੱਚੇ ਬਚ ਗਏ, ਤੁਸੀਂ ਠੀਕ ਹੋ।
ਹਾਂਜੀ ਹਾਂਜੀ
ਕੋਈ ਨਹੀਂ, ਬਾਕੀ ਅਸੀਂ ਜਾਡਲੇ ਦੇ ਜਿਹੜੇ ਸਾਡੇ ਪਰਿਵਾਰਕ ਮੈਂਬਰ ਆ ਸਾਰਿਆਂ ਨੂੰ ਅਪੀਲ ਕਰਦੇ ਜ਼ਰੂਰ ਤੁਹਾਡੀ ਮਦਦ ਕਰਨਗੇ।
ਹਾਂਜੀ।
ਔਰ ਜਿਵੇਂ ਦੱਸਦੀ ਆ ਭੈਣ, ਇਹ ਕਹਿੰਦੀ ਹੈ ਕਿ ਕੋਈ ਪੇਮੈਂਟ ਇਹਨਾਂ ਨੂੰ ਆਈ ਸੀ, ਕਿਉਂਕਿ ਇਹਨਾਂ ਦੇ ਹਸਬੈਂਡ ਤੇ ਬ੍ਰਦਰ ਜਿਹੜੇ ਆ ਉਹ ਲੇਬਰ ਕਰਦੇ ਆ, ਤਾਂ ਇਹ ਕਹਿੰਦੀ ਕਿ ਕੋਈ ਲੱਖ ਰੁਪਈਆ ਪਿਆ ਸੀ। ਹਾਲਾਂਕਿ ਮੈਂ ਪੁੱਛਿਆ ਵੀ ਕਿ ਲੱਖ ਕਿਵੇਂ, ਤਾਂ ਇਹ ਕਹਿੰਦੀ ਸਾਨੂੰ ਪੇਮੈਂਟ ਆਈ ਸੀਗੀ ਤੇ ਇਹਨਾਂ ਦੇ ਜਿਹੜੇ ਪੈਸੇ ਵੀ ਸਾਰੇ।
ਅੰਕਲ ਨੂੰ ਪੁੱਛ ਲਿਆ ਸੀ ਕਿ ਅਸੀਂ ਝਾੜੀ ਕਰਦੇ ਪੁੱਛ
ਨਹੀਂ ਨਹੀਂ, ਸਾਰਾ ਸਿਆਲ ਤੇ ਮਟਰ ਤੋੜੇ।
ਅੱਛਾ ਅੱਛਾ, ਸਾਰੇ ਸਾਲ ਦੀ ਪੇਮੈਂਟ ਪਈ ਆ।
ਗਰੀਬਾਂ ਨੇ ਮਟਰ ਬਹੁਤ ਤੋੜਦੇ ਏ।
हाँ, सारे इसके है ना, साल की पेमेंट है।
ਏਦਾਂ ਹੀ ਪਈ ਆ ਸਾਜੀ, ਏਦਾਂ ਨਹੀਂ ਕੰਮ। ਮਿਹਨਤੀ ਮੁੰਡੇ, ਬੰਦੇ ਬਹੁਤ ਵਧੀਆ ਏ।
अभी जैसे मटर फटर चल पड़ते हैं, सब लेबर वाले मिलके
ਅੱਛਾ, ਫਿਰ
ਸਾਰੇ
मटर उटर तोड़ता है
ਅੱਛਾ
ਟੱਬਰ ਲੱਗਿਆ
इधर।
ਬਾਅਦ ਚ ਇਹਨਾਂ ਨੇ ਲਏ ਹੋਣੇ ਕਿ ਇਕੱਠੇ ਲੈ ਲਾਂਗੇ
ਔਰ ਇਹਨੇ ਨਿਆਣੇ ਹੀ ਮਟਰ ਤੋੜਦੇ ਆ।
ਇਕੱਠੇ ਕਰਕੇ ਸੀਗਾ, ਇਕੱਠੇ ਕਰਕੇ ਲੈ ਲਿਓ।
ਵੀ ਉੱਥੇ ਜਮਾ ਹੀ ਪਏ ਆ ਵੀ ਲੈ ਲੈਂਦੇ ਆ।
ਹਾਂਜੀ, ਜਮਾ ਕਰੇ।
ਭੇਜਣ
ਬਹੁਤ ਨੁਕਸਾਨ ਹੋ ਗਿਆ ਹੈ
ਹਾਂਜੀ, ਨੁਕਸਾਨ ਬਹੁਤ ਹੋ ਗਿਆ ਜੀ।
ਇਹ ਉਹ ਭੇਜਣ ਨੂੰ ਰਹਿ ਗਏ।
ਸਾਰਾ, ਮਤਲਬ ਸੀਜ਼ਨ ਦੀ ਮਿਹਨਤ ਗਈ।
ਸਾਰੇ ਸੀਜ਼ਨ ਕੀ ਮਿਹਨਤ ਚਲ ਗਈ।
ਕੀ 10-20 ਹਜ਼ਾਰ ਤਾਂ ਘਰ ਰੱਖਣਾ ਹੀ ਪੈਂਦਾ ਨਾ,
ਹਾਂ, ਐਮਰਜੈਂਸੀ ਕਿਤੇ ਲੋੜ ਪਈ।
ਇਹ ਕਹਿੰਦੇ ਨਹੀਂ ਅੰਕਲ, ਅਸੀਂ ਕਹਿੰਦੇ ਸੀਗੇ ਵੀ ਕਿ ਸਵੇਰ ਨੂੰ ਪਾ ਦੇਵਾਂਗੇ, ਹੁਣ ਰਾਤ ਹੋ ਗਈ।
ਪਰ ਇਹ ਧੱਕਾ ਹੋਇਆ ਗਰੀਬਾਂ ਨਾਲ।
ਮੰਮੀ ਡੈਡੀ ਕਹਿੰਦੇ ਕਹਿੰਦੇ ਇੱਧਰ ਵੇਚ ਦੇਵਾ, ਅਸੀਂ ਉੱਧਰ ਪਾ ਦੇਵਾਂਗੇ।
ਚਲੋ ਭੈਣ ਜੀ, ਦੇਖੋ ਪਤਾ ਕੀ ਹੁੰਦਾ, ਮਨ ਨੂੰ ਤਾਂ ਦਿਲਾਸਾ ਹੀ ਦੇਣਾ ਪੈਂਦਾ। ਇਹ ਸ਼ੁਕਰ ਕਰੋ ਬੱਚੇ ਬਚ ਗਏ, ਪਰ ਆ ਤੁਹਾਡੇ ਨਾਲ ਥੰਮ ਵਰਗੇ ਬੰਦੇ ਖੜੇ ਆ, ਇਹ ਆਏ ਆ ਦੇਖੋ ਤੁਹਾਡੇ ਲਈ ਰਜਾਈ ਲੈ ਕੇ।
ਹੋਰ ਕੀ ਆ ਨੇ ਖੜ ਗਿਆ।
ਅਸੀਂ ਵੀ ਅਪੀਲ ਕਰਦੇ ਹਾਂ।
ਮੈਂ ਆਪਣੀ ਰਜਾਈ ਲਾਹ ਕੇ ਇਹਨਾਂ ਦੇਣਾ ਆ।
ਤੁਹਾਡਾ ਨਾਂ ਕੀ ਅੰਕਲ ਜੀ?
ਮੰਮੀ
ਮੇਰਾ ਸੁੱਚਾ ਸਿੰਘ
ਹਾਂ,
ਜਾਡਲੇ ਤੋਂ ਹੀ ਹੋ?
ਆ, ਜਾਡਲੇ ਤੋਂ।
ਇਹਦੇ ਮੁੰਡੇ ਕੇ ਹੱਥ ਜਰਿਆ ਪਰ ਆ ਗਿਆ, ਹੱਥ ਜਰੇ ਜਿਹੜਾ ਆ ਗਿਆ ਮੇਰਾ।
ਗੱਡੀਆਂ ਮੇਰੇ ਕੋਲ ਟਰੱਕ ਸੀ, ਪਰ ਹੁਣ ਟਰੱਕ ਵੇਚਤੇ ਅਸੀਂ।
ਚਲੋ ਬਹੁਤ ਬਹੁਤ ਚੰਗੀ ਗੱਲ ਹੈ ਤੁਸੀਂ ਇਸ ਔਖੀ ਘੜੀ ਇਹਨਾਂ ਨਾਲ ਆਏ ਹੋ, ਕਿਉਂਕਿ ਮੈਂ ਪਹਿਲਾਂ ਵੀ ਦਰਸ ਕੇ ਹਟਿਆ, ਨਾਲ ਨਹਿਰ ਹੈ, ਉਹ ਚ ਪਾਣੀ ਹੈ ਤੇ ਸੀਤ ਸਖਤ ਸੀਤ ਲਹਿਰ ਆ।
ਹਾਂ, ਬਾਤ ਬੰਨਾ ਤੇ ਨਿਆਣੇ ਹੁਣ ਸਵੇਰ ਨੂੰ ਰੋਟੀ ਰੂਟੀ ਬਣਾ ਦੇ, ਸਵੇਰ ਨੂੰ ਕੱਪੜੇ ਵੀ ਤੈਨੂੰ ਮਿਲਣਗੇ ਸਾਰੇ, ਨਿਆਣਿਆਂ ਦੇ ਵੀ ਮਿਲਣਗੇ, ਤੈਨੂੰ ਹੋਰ ਮੁੱਲ ਵੀ ਲੈ ਕੇ ਦਊਂਗਾ।
ਕੋਈ ਨਹੀਂ, ਕੋਈ
ਚਲੋ
ਕੋਈ ਗੱਲ ਨੀ, ਘਬਰੋ ਨਾ, ਦਿਲ ਨਾ ਛੱਡੋ।
ਨਹੀਂ ਛੱਡਦੇ।
ਜੀ, ਚਲੋ ਬਹੁਤ ਬਹੁਤ ਮਿਹਰਬਾਨੀ ਜੀ।
ਹਾਂ, ਆਹ ਰਜਾਈ ਮੈਂ ਆਪਣੇ ਲਈ ਆ, ਉਹ ਦੇ ਕੇ ਤੁਹਾਨੂੰ ਦੇਣ ਆਇਆ।
ਇਹ ਅੰਕਲ ਕਹਿੰਦੇ ਮੈਂ ਆਪਣੀ ਰਜਾਈ ਛੱਡ ਕੇ ਇਹਨਾਂ ਨੂੰ ਦੇਣਾ ਹੈ। ਭਾਂਡੇ ਟੀਂਡੇ ਇਹਨਾਂ ਦੇ ਦੇਖ ਲਓ ਸਾਰੇ ਸੜ ਕੇ ਸਵਾਹ ਹੋ ਗਏ ਆ, ਪਟਾਕੇ ਵੱਜੇ ਕਈਆਂ ਦੇ, ਤਾਂ ਆਹ ਦੇਖੋ।
ਦੇਖੋ ਅੰਕਲ ਕਿੰਨੀ ਅੱਛੀ ਗੱਲ ਕਰ ਰਹੇ, ਕਹਿੰਦੇ ਤੂੰ ਮੇਰੀ ਧੀ ਆ। ਇਹ ਹੁੰਦੀ ਇਨਸਾਨੀਅਤ। ਉਹ ਸੁੱਚਾ ਸਿੰਘ ਜੀ ਕਹਿ ਰਹੇ ਆ ਕਿ ਤੂੰ ਮੇਰੀ ਧੀਆਂ ਵਰਗੀ ਆ। ਇਹ ਇਨਸਾਨੀਅਤ ਆ, ਇਸ ਇਨਸਾਨੀਅਤ ਨੂੰ ਇਦਾਂ ਦੀ ਨੂੰ ਸਲਾਮ ਹੈ। ਤਾਂ ਸਾਰੇ ਇਹਨਾਂ ਦੇ ਕੱਪੜੇ, ਇੱਕ ਵੀ ਕੱਪੜਾ ਉਹ ਭੈਣ ਕਹਿੰਦੀ ਨਹੀਂ ਬਚਿਆ ਆ। ਪਰ ਆਹ ਅੰਕਲ ਨੇ ਵੀ ਵਧੀਆ ਗੱਲ ਕੀਤੀ, ਕਹਿੰਦਾ ਮੈਂ ਕੁਆਟਰ 'ਚ ਜਗ੍ਹਾ ਦਿੰਦਾ ਇਹਨਾਂ ਨੂੰ। ਹਾਂ, ਇਹ ਕਹਿੰਦਾ ਮੈਂ ਜਗ੍ਹਾ ਦਿੰਦਾ, ਇਦਾਂ ਇਹਨਾਂ ਨੂੰ ਲੋੜ। ਇੱਥੇ ਆ ਪਸ਼ੂ ਵੀ ਬੰਨੇ ਹੋਏ ਸੀ ਇਹਨਾਂ ਨੇ।
नहीं, वो बच्चे थे बकरी के।
ਬੱਕਰੀ ਸੀ?
हाँ जी, दो बकरी के बच्चे थे इन्हें।
ਬੱਕਰੀ ਕਿੱਥੇ ਆ? ਬਚ ਗਈ?
बच्चे तो हैं, जले गए हैं माड़े मोटे।
ਅੱਛਾ, ਬਚ ਗਏ ਉਹ ਵੀ। ਚਲੋ ਕੋਈ ਨੁਕਸਾਨ ਏਦਾਂ ਜਾਨੀ ਨੁਕਸਾਨ ਨਹੀਂ ਕਿਸੇ ਦਾ ਵੀ ਹੋਇਆ, ਪਰ ਬੜਾ ਮਾੜਾ ਹੋਇਆ ਇਹਨਾਂ ਨਾਲ ਨਾ। ਪੱਖਾ ਪੁੱਖਾ ਵੀ ਦੇਖੋ ਸਾਰਾ ਖਤਮ ਹੋ ਗਿਆ। ਪਰ ਇਹਨਾਂ ਨੂੰ ਸਾਰੀਆਂ ਚੀਜ਼ਾਂ ਦੁਬਾਰਾ ਤੇ ਬਣਾਉਣੀਆਂ ਪੈਣੀਆਂ। ਕੱਲਾ ਪੈਸਾ ਨਹੀਂ ਗਿਆ ਕਿ ਹਾਰਡ ਕੈਸ਼ ਨਹੀਂ ਗਿਆ, ਕੱਲੀ ਕੱਲੀ ਮੈਂ ਉਹੀ ਕਿਹਾ ਕਿ ਕੱਲੇ ਪੈਸੇ ਨਹੀਂ ਗਏ ਆ, ਕੱਲੀ ਕੱਲੀ ਚੀਜ਼ ਜਿਹੜੀ ਖਰੀਦਣੀ ਪੈਣੀ ਆ ਦੁਬਾਰਾ ਤੇ, ਉਹ ਵੀ ਨੁਕਸਾਨ ਆ।
पैसे भी चले गए।
ਕੱਲਾ ਹਾਰਡ ਕੈਸ਼ ਨਹੀਂ, ਇਹ ਪਤੀ ਆ।
ਹਾਂਜੀ, ਇਹ ਮੇਰੇ ਘਰ ਵਾਲਾ ਹੈ।
ਮਤਲਬ ਕੱਲਾ ਹਾਰਡ ਕੈਸ਼ ਨਹੀਂ ਗਿਆ, ਚੀਜ਼ਾਂ ਵੀ ਤਾਂ ਦੁਬਾਰਾ ਤੇ ਬਣਾਉਣੀਆਂ ਪੈਣੀਆਂ ਨਾ।
ਚੀਜ਼ ਸਾਰਾ ਕੁਝ ਦੁਬਾਰਾ ਸੇ ਬਣਾਉਣਾ ਪੈਣਾ ਹੈ ਮੈਨੂੰ।
पैसे भी थे दो दो।
ਮੈਂ ਭਰਾ ਉਹੀ ਕਹਿਣਾ ਕਿ ਕੱਲੇ ਪੈਸੇ ਨਹੀਂ ਖਤਮ ਹੋਏ, ਆਹ ਚੀਜ਼ਾਂ ਨੂੰ ਵੀ ਗਿਣੋ ਨਾ, ਇਹ ਵੀ ਨੁਕਸਾਨ ਹੀ ਆ, ਇਹ ਦੁਬਾਰਾ ਤੇ ਬਣਾਉਣਾ ਪੈਣਾ।
हाँ।
ਹਾਂ, ਚਲੋ ਕੋਈ ਨਹੀਂ, ਅਸੀਂ ਵੀ ਅਪੀਲ ਕਰਦੇ ਹਾਂ ਜਿੰਨੇ ਵੀ ਸ਼ਹਿਰ ਦੀਆਂ ਜਥੇਬੰਦੀਆਂ ਆ ਸਮਾਜ ਭਲਾਈ ਦੀਆਂ, ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਆਵਾਜ਼ ਸੰਸਥਾ ਨੂੰ ਬੇਨਤੀ ਕਰਦੇ ਹਾਂ ਖਾਸ ਕਰਕੇ, ਔਰ ਜਾਡਲੇ ਦੇ ਜਿੰਨੇ ਸਾਡੇ ਪਰਿਵਾਰਕ ਮੈਂਬਰ ਆ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਭੈਣ ਨੂੰ ਤੁਹਾਡੀ ਜ਼ਰੂਰਤ ਹੈ।
ਸਾਰੇ ਖਤਮ ਹੋ ਗਏ ਜੀ।
ਔਰ ਜਿਵੇਂ ਅੰਕਲ ਉਹਨਾਂ ਨੇ ਦੱਸਿਆ ਕਿ ਇਹਨਾਂ ਨੇ ਸਾਰਾ ਸੀਜ਼ਨ ਕਹਿੰਦੇ ਮਟਰਾਂ ਦੀ ਜਿਹੜੀ ਪੇਮੈਂਟ ਆਈ ਸੀਗੀ ਤਾਂ ਉਹਦੇ ਵਿੱਚ ਇਹਨਾਂ ਦਾ ਨੁਕਸਾਨ ਹੋ ਗਿਆ। ਔਰ ਪਿੱਛੇ ਬੈੱਡ ਦਿਖਾ ਦਿਓ, ਦੇਖੋ ਕੋਈ ਜਗ੍ਹਾ ਨਹੀਂ ਇਹਨਾਂ ਕੋਲ, ਨਾ ਰਹਿਣ ਦੀ ਜਗ੍ਹਾ ਬਚੀ ਹੈ, ਨਾ ਪਹਿਨਣ ਲਈ ਕੋਈ ਕੱਪੜਾ ਬਚਿਆ, ਨਾ ਰੋਟੀ ਪਕਾਉਣ
ਕੁਛ ਵੀ ਨਹੀਂ ਬਚਿਆ ਜੀ। ਰੋਟੀ ਪਕਾਉਣ ਵਾਲਿਆਂ ਨੂੰ ਕੁਛ ਵੀ ਨਹੀਂ ਬਚਿਆ।
ਲਈ ਕੋਈ ਭਾਂਡਾ ਨਹੀਂ ਬਚਿਆ, ਚੁੱਲ੍ਹਾ ਵੀ, ਸਭ ਚੀਜ਼, ਹਰ ਇੱਕ ਚੀਜ਼ ਸੜ ਕੇ ਸੁਆਹ ਹੋ ਗਈ, ਸੁਪਨੇ ਹੀ ਸੜ ਕੇ ਸੁਆਹ ਹੋ ਗਏ ਕਹਿ ਲਈਏ।
ਔਰ ਸਾਡੀ ਜੁੱਤੀਆਂ ਵੀ ਨਹੀਂ ਬਚੀ, ਔਰ ਤਾਂ ਗੱਲ ਦੂਜੀ ਹੈਗੀ, ਜੁੱਤੀਆਂ ਵੀ ਨਹੀਂ।
ਚਲੋ ਨਾਲ ਦੇ ਮਦਦ ਕਰਦੇ ਪਏ ਆ।
ਹਾਂਜੀ, ਆ ਤਾਂ ਲੈ ਕੇ ਆਏ ਹਾਂ ਜੀ, ਲਿਆ ਕੇ।
ਚਲੋ ਕੋਈ ਗੱਲ ਨਹੀਂ, ਆਪਾਂ ਵੀ ਅਪੀਲ ਕਰ ਦਿੱਤੀ ਆ। ਤਾਂ ਇਹਦੇ ਛੋਟੇ ਛੋਟੇ ਬੱਚੇ ਆ ਵਿਚਾਰੇ ਬੇਆਸ ਹੋਏ ਫਿਰਦੇ ਆ, ਪਰ ਬਹੁਤ ਲੋਕ ਨੇ ਇੱਥੇ ਜਿਹੜੇ ਮਦਦ ਕਰਨ ਨੂੰ ਆਏ ਆ। ਤੁਸੀਂ ਵੀ ਜੇ ਤੁਹਾਨੂੰ ਲੱਗਦਾ ਕਿ ਵੀ, ਕਿਉਂਕਿ ਕਈ ਵੇਲੇ ਭੈਣ ਭਰਾ ਪੁੱਛ ਲੈਂਦੇ ਕਿਸੇ ਦੀ ਮਦਦ ਕਰਨਾ ਚਾਹੁੰਦੇ ਆ, ਤਾਂ ਇਹ ਇਸ ਟਾਈਮ ਸਭ ਤੋਂ ਜਿਹੜੇ ਨੀਡੀ ਆ ਇਹੀ ਆ, ਲੋੜਵੰਦ ਇਹੀ ਆ, ਤਾਂ ਤੁਸੀਂ ਇਹਨਾਂ ਦੀ Nawanshahr ਜਾਡਲੇ ਨਹਿਰ ਦੇ ਨਾਲ ਆ ਕੇ ਪਿੱਛੇ ਬਿਜਲੀ ਘਰ ਆ ਕੇ ਇਹਨਾਂ ਦੀ ਮਦਦ ਕਰ ਸਕਦੇ ਹੋ। ਬਹੁਤ ਬਹੁਤ ਸ਼ੁਕਰੀਆ।